ਸ੍ਰੀ ਗੁਰੂ ਰਵਿਦਾਸ ਜੀ ਮੰਦਰ ਪ੍ਰਬੰਧਕ ਕਮੇਟੀ ਮਹੱਲਾ ਰਵਿਦਾਸਪੁਰਾ ਫਿਲੌਰ ਅਤੇ ਲੈਦਰ ਮੰਡੀ ਫਿਲੌਰ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਪਰਿਨਿਰਵਾਣ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਬੋਲਦਿਆਂ ਪ੍ਰਧਾਨ ਨਗਰ ਕੌਂਸਲ ਫਿਲੌਰ ਮਹਿੰਦਰ ਰਾਮ ਚੁੰਬਰ ਪਰਮਾਨੰਦ, chairman Rajinder Sandhu, general secretary comrade Jarnail Phillaur ਨੇ ਕਿਹਾ ਕਿ ਬਾਬਾ ਸਾਹਿਬ ਜੀ ਦੇ ਤਿਆਗ ਅਤੇ ਕੁਰਬਾਨੀਆਂ ਸਦਕਾ ਹੀ ਅਸੀਂ ਅੱਜ ਬਹੁਤ ਵਧੀਆ ਜ਼ਿੰਦਗੀ ਜੀ ਰਹੇ ਹਾਂ। ਜੋ ਵੀ ਸਾਨੂੰ ਹੱਕ ਮਿਲੇ ਨੇ, ਉਹ ਬਾਬਾ ਸਾਹਿਬ ਦੇ ਲਿਖੇ ਸੰਵਿਧਾਨ ਸਦਕਾ ਮਿਲੇ ਹਨ। ਇਸ ਮੌਕੇ ਵਿਸ਼ਾਲ ਸਿਮਕ ਚੇਅਰਮੈਨ, ਰਾਮ ਮੂਰਤੀ ਪ੍ਰਧਾਨ, ਅਸ਼ੋਕ ਕੁਮਾਰ ਫੌਜੀ ਵਾਈਸ ਪ੍ਰਧਾਨ, ਚਮਨ ਲਾਲ ਚੌਂਕੜੀਆ, ਰਾਜਕੁਮਾਰ ਚੌਂਕੜੀਆ, ਰਾਜ ਸਿਮਕ, ਹੈਪੀ ਹੰਸਰਾਜ, ਬਲਵੀਰ ਚੰਦ ਧੀਰਾ ਨਾਣਾ, ਮਾਸਟਰ ਹੰਸਰਾਜ, ਪਾਲਾ ਸੰਧੂ, ਜਗਨਨਾਥ ਜੱਗੀ, ਰਾਜਕੁਮਾਰ, ਪਿਆਰਾ ਲਾਲ ਪਟਵਾਰੀ, ਕਸ਼ਮੀਰੀ ਲਾਲ ਤੋਂ ਇਲਾਵਾ ਸਮੂਹ ਮੈਂਬਰ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਰਵਿਦਾਸ ਮੰਦਰ ਮਹੱਲਾ ਰਵਿਦਾਸਪੁਰਾ ਅਤੇ ਸਮੂਹ ਮੈਂਬਰ ਲੈਦਰ ਮੰਡੀ ਫਿਲੌਰ ਹਾਜ਼ਰ ਸਨ। ਫਿਲੌਰ ਤੋਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਮੌਨੂਨ ਸੰਧੀ ਦੀ ਖਾਸ ਰਿਪੋਰਟ।
ਬਾਬਾ ਸਾਹਿਬ ਦੇ ਪ੍ਰੀ ਪ੍ਰੀ ਨਿਰਵਾਣ ਦਿਵਸ ਦੇ ਉੱਤੇ ਮੈਂ ਸਾਰੀ ਸੰਗਤ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦਾ ਹਾਂ। ਬੜੀ ਸਤਿਕਾਰਯੋਗ ਸਾਡੇ ਸ੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਤੇ ਹੋਰ ਸਾਰੀਆਂ ਚਮੜਾ ਮੰਡੀ ਤੇ ਹੋਰ ਸਾਰੀਆਂ ਸਭਾਵਾਂ ਵੱਲੋਂ ਮੈਂ ਅੱਜ ਉਹਨਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਦਾ ਨਮਸਕਾਰ ਕਰਦਾ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ।
ਗੁਰਦੇਵ ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਅਸੀਂ ਗੁਰੂ ਰਵਿਦਾਸ ਮੰਦਰ ਨੂਨਾ ਰੋਡ ਦੇ ਸਾਰੇ ਇਕੱਠੇ ਹੋਏ ਹਾਂ। ਅੱਜ ਛੇ ਦਸੰਬਰ ਆ। ਅੱਜ ਬਾਬਾ ਸਾਹਿਬ ਦਾ, ਭੀਮ ਰਾਓ ਡਾਕਟਰ ਅੰਬੇਡਕਰ ਦਾ ਪ੍ਰੀ ਨਿਰਵਾਣ ਦਿਵਸ ਹੈ। ਅਸੀਂ ਸਾਰੇ ਅੱਜ ਸ਼ਰਧਾ ਦੇ ਫੁੱਲਾਂ ਨੂੰ ਭੇਟ ਕਰਦੇ ਹਾਂ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ, ਜੋ ਕੌਮ ਨੂੰ ਨਹੀਂ ਔਰ ਭਾਰਤ ਨੂੰ ਸੇਧ ਦਿੱਤੀ ਹੈ, ਜੋ ਸੰਵਿਧਾਨ ਲਿਖ ਕੇ ਦਿੱਤਾ ਹੈ, ਉਸ ਦੇ ਉੱਤੇ ਅੱਜ ਹਿੰਦੁਸਤਾਨ ਚੱਲ ਰਿਹਾ, ਜਿਹਦੇ ਨਾਲ ਹਰ ਵਰਗ ਨੂੰ ਬਰਾਬਰਤਾ ਉਹਨੇ ਦਿੱਤੀ ਹੈ ਅਤੇ ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸ਼੍ਰੀ ਰਵਿਦਾਸ ਮੰਦਰ ਨੂਨਾ ਰੋਡ ਫਿਲੌਰ ਵੱਲੋਂ ਅਸੀਂ ਇਹ ਕਹਿੰਦੇ ਹਾਂ ਵੀ ਜਿੰਨੀ ਵੀ ਉਹਨਾਂ ਨੇ ਸਾਡੇ ਲਈ ਕੁਰਬਾਨੀ ਕੀਤੀ ਹੈ, ਅੱਜ ਤੱਕ ਉਹਦਾ ਹਾਲੇ ਬਹੁਤ ਸਾਰਾ ਜਿਹੜਾ ਆ ਹਿੱਸਾ ਜਿਹੜਾ ਉਹ ਲਾਗੂ ਨਹੀਂ ਹੋ ਸਕਿਆ ਜਾਂ ਜਿਹੜਾ ਸੰਵਿਧਾਨ ਉਹ ਲਾਗੂ ਨਹੀਂ ਹੋ ਸਕਿਆ। ਬਹੁਤ ਸਾਰੀਆਂ ਅੜਚਨਾਂ ਜਿਹੜੀਆਂ ਉਹ ਆ ਰਹੀਆਂ ਨੇ। ਅਸੀਂ ਕਹਿੰਦੇ ਹਾਂ ਵੀ ਉਹਨਾਂ ਦੇ ਸੰਵਿਧਾਨ ਨੂੰ ਵਧੀਆ ਤਰੀਕੇ ਨਾਲ ਲਾਗੂ ਕਰਕੇ ਔਰ ਸਾਰਿਆਂ ਨੂੰ ਉੱਤੇ ਪਹਿਰਾ ਦੇਣਾ ਚਾਹੀਦਾ, ਸੋਚ ਦੇਣੀ ਚਾਹੀਦੀ, ਜਿਸ ਦੇ ਨਾਲ ਹਿੰਦੁਸਤਾਨ ਦਾ ਭਲਾ ਹੋ ਸਕਦਾ। ਦੇਸ਼ ਵਿਦੇਸ਼ ਦੇ ਵਿੱਚ ਲੋਕ ਵੀ ਅੱਜ ਉਹਨਾਂ ਦੇ ਪ੍ਰਿਆ ਨਿਰਵਾਣ ਦਿਵਸ ਤੇ ਸ਼ਰਧਾ ਫੁੱਲ ਭੇਟ ਕਰਦੇ ਆ। ਅਸੀਂ ਸਾਰਿਆਂ ਦਾ ਸ਼ੁਕਰੀਆ ਕਰਦੇ ਹਾਂ, ਕਿਉਂਕਿ ਬਾਬਾ ਸਾਹਿਬ ਦੀ ਇਹ ਸਾਰੀ ਦੇਣ ਹੈ। ਜੈ ਜੈ ਭੀਮ, ਜੈ ਭਾਰਤ।
ਰਾਓ ਅੰਬੇਡਕਰ ਜੀ ਦੇ ਉਣਹੱਤਰਵੇਂ ਪ੍ਰੀਨਿਰਵਾਣ ਦਿਵਸ ਦੇ ਉੱਤੇ ਸ਼੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਅਤੇ ਚਮੜਾ ਮੰਡੀ ਅਤੇ ਸਮੂਹ ਮੁਹੱਲਾ ਨਿਵਾਸੀ ਸ਼੍ਰੀ ਗੁਰੂ ਰਵਿਦਾਸ ਪੁਰਾ ਫਿਲੌਰ ਵੱਲੋਂ ਜੋ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਆ, ਉਸ ਲਈ ਮੈਂ ਸਾਰੀ ਜਿਹੜੀ ਕਮੇਟੀ ਅਤੇ ਸ- ਸਮੂਹ ਮੁਹੱਲਾ ਨਿਵਾਸੀ ਚਮੜਾ ਮੰਡੀ ਨੂੰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਹਾਂ। ਅਜੋਕੇ ਸਮੇਂ ਦੇ ਵਿੱਚ ਬਾਬਾ ਸਾਹਿਬ ਦੀਆਂ ਜੋ ਸਿੱਖਿਆਵਾਂ ਆ, ਜੋ ਉਹਨੀ ਸਮਾਨਤਾ ਦਾ ਸਾਨੂੰ ਜੋ ਸਮਾਨਤਾ ਦਾ ਅਧਿਕਾਰ ਦਿੱਤਾ ਆ, ਉਹਦੇ ਤੇ ਇੱਕ ਬਹੁਤ ਵੱਡਾ ਜਮਹੂਰੀਅਤ ਜਿਹੜਾ ਉਹਨਾਂ ਤੇ ਡਾਕਾ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਆ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਆ, ਉਹਦੇ ਉੱਤੇ ਚੱਲ ਚੱਲਦੇ ਹੋਏ ਸਮਾਜ ਦੇ ਵਿੱਚ ਸਮਾਨਤਾ ਲਿਆਉਣ ਦੀ ਜ਼ਰੂਰਤ ਆ ਤੇ ਆਸ ਕਰਦਾ ਆ ਕਿ ਸਾਰੇ ਜੋ ਵਿਸ਼ਵ ਨੂੰ ਦੇ ਵਿੱਚ ਬਾਬਾ ਸਾਹਿਬ ਦੀ ਨਾਮ ਲੇਵਾ ਸੰਗਤ ਹੈਗੀ ਆ ਜਾਂ ਉਹਨਾਂ ਦੇ ਜੋ ਅਨੁਯਾਈ ਹੈਗੇ ਆ, ਉਹ ਅੱਜ ਦੇ ਦਿਨ ਉਹਨਾਂ ਦੀਆਂ ਇਸ ਸਿੱਖਿਆਵਾਂ ਤੋਂ ਜੋ ਸਿੱਖਿਆ ਲੈਂਦੇ ਹੋਏ ਸਮਾਜ ਦੇ ਵਿੱਚ ਆਪਣਾ ਬਣਦਾ ਜਿਹੜਾ ਯੋਗਦਾਨ ਆ ਜ਼ਰੂਰ ਦੇਣਗੇ। ਇੱਕ ਵਾਰ ਫੇਰ ਮੈਂ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰੀਨਿਰਵਾਣ ਦੇ ਦਿਵਸ ਦੇ ਉੱਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ।